ਦੇ ਦੋਸਤੋ ਮੈਂ ਪ੍ਰਗਟਜੀ ਸੰਧੂ ਅੱਜ ਨਾ ਮੈਂ ਗੱਲ ਕਰਾਂਗਾ ਜੋ ਇੱਕ ਪਾਕਿਸਤਾਨ ਦੇ ਪੰਜਾਬ ਸੂਬੇ ਦੇ ਜ਼ਿਲ੍ਹੇ ਗੁਜਰਾਤ ਵਿੱਚ ਇੱਕ ਪੁਲਿਸ ਮੁਕਾਬਲਾ ਹੋਇਆ ਹੈ ਪਿਛਲੇ ਦਿਨੀ ਜਿਹੜਾ ਇਸ ਵੇਲੇ ਬਹੁਤ ਜਿਹੜਾ ਸੋਸ਼ਲ ਮੀਡੀਆ ਦੀਆਂ ਜਿੰਨੇ ਵੀ ਸਾਰੇ ਪਲੇਟਫਾਰਮ ਨੇ ਉਹਨਾਂ ਦੇ ਉੱਤੇ ਪੜਾ ਚਰਚਾ ਦਾ ਜਿਹੜਾ ਵਿਸ਼ਾ ਬਣ ਆ ਮੁੱਖ ਸੁਰਖੀਆਂ ਦੇ ਵਿੱਚ ਉਹ ਘਟਨਾ ਦਾ ਜ਼ਿਕਰ ਹੋ ਰਿਹਾ ਇਹ ਪੁਲਿਸ ਮੁਕਾਬਲਾ ਬੀਤੇ ਸਾਲ ਜਿਹੜਾ 2024 ਲੰਘ ਚੁੱਕਿਆ ਦੇ ਇਸ ਉਹਦਾ ਆਖਰੀ ਮਹੀਨਾ ਸੀ ਦਸੰਬਰ ਉਹਦੀ 18 ਤਰੀਕ ਨੂੰ ਹੁੰਦਾ ਕਹਿ ਲਵੋ ਕਿ ਅਜ ਤੋਂ 2 2.5 ਹਫ਼ਤੇ ਪਹਿਲਾਂ ਦੀ ਇਹ ਘਟਨਾ ਹੈ ਤੇ ਮੈਂ ਆਪਣੇ ਬਾਰੇ ਗੱਲ ਕਰਾਂਗਾ ਤੇ ਮੈਂ ਉਸ ਦਿਨ ਆਪ ਵੀ ਪਾਕਿਸਤਾਨ ਦੀ ਵਿਜਿਟ ਤੇ ਸੀ ਮੈਂ 16 ਨਵੰਬਰ ਨੂੰ ਤੋਂ ਪਾਕਿਸਤਾਨ ਗਿਆ ਸੀਗਾ ਤੇ ਜਦੋਂ ਇਹ ਮੁਕਾਬਲਾ ਹੁੰਦਾ ਹੈ ਵਕ ਵਕ ਸਰੋਤਾਂ ਤੋਂ ਮੈਂ ਕੁਝ ਜਾਣਕਾਰੀ ਇਕੱਠੀ ਕੀਤੀ ਸੀ ਇਸ ਘਟਨਾ ਬਾਰੇ ਤੇ ਮੈਂ ਸੋਚਿਆ ਵੀ ਆਪਣੇ ਇਸ ਮਾਧਿਅਮ ਰਾਹੀਂ ਮੈਂ ਆਪਣੇ ਜਿਹੜੇ ਦੋਸਤ ਨਾਲ ਜੁੜੇ ਨਹੀਂ ਜਾਂ ਸਾਡੇ ਪਲੇਟਫਾਰਮ ਆਈਵਲਟ ਦੇ ਨਾਲ ਜੁੜੇ ਨੇ ਉਹਨਾਂ ਦੇ ਨਾਲ ਇਹ ਘਟਨਾ ਜਿਹੜੀ ਸਾਂਝੀ ਕਰਾ ਤੇ ਇਹ ਇਹ ਤੁਹਾਡੇ ਨਾਲ ਸਾਂਝੀ ਕਰਨ ਦਾ ਮੰਤਵ ਸਿਰਫ ਇਹ ਨਾ ਕਿ ਇੱਕ ਤਾਂ ਇਹ ਬਹੁਤ ਵੱਡੇ ਪੱਧਰ ਤੇ ਚਰਚਾ ਵਿੱਚ ਆ ਦੂਜਾ ਇਹ ਕਿ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨਾ ਉਹਨਾਂ ਤੋਂ ਸਾਨੂੰ ਅਤੇ ਸਾਡੇ ਸਮਾਜ ਨੂੰ ਸਿੱਖਿਆ ਲੈਣ ਦੀ ਲੋੜ ਹੁੰਦੀ ਬਹੁਤ ਕੁਝ ਚੀਜ਼ਾਂ ਸਾਨੂੰ ਸਿੱਖਣ ਦੀ ਲੋੜ ਸੋਸ਼ਲ ਸਾਈਟਾਂ ਤੇ ਇਸ ਮੁਕਾਬਲੇ ਨੂੰ ਲੈਣਦੇ ਪੰਜਾਬ ਦੇ ਇਤਿਹਾਸ ਦਾ ਜਿਹੜਾ ਸਭ ਤੋਂ ਵੱਡਾ ਪੁਲਿਸ ਮੁਕਾਬਲਾ ਕਿਆ ਜਾ ਰਿਹਾ ਹੈ ਮੈਨੂੰ ਨਹੀਂ ਪਤਾ ਕੀ ਇਹ ਸੱਚ ਹੈ ਜਾਂ ਇਹਦੇ ਵਿੱਚ ਕੁਝ ਹੋਰ ਗੱਲ ਆ ਪਰ ਇਹ ਮੁਕਾਬਲਾ ਲਗਾਤਾਰ 18 ਘੰਟੇ ਚੱਲਿਆ ਇਸ 18 ਘੰਟੇ ਚੱਲੇ ਮੁਕਾਬਲੇ ਵਿੱਚ ਜਿਹੜੇ ਨਾ 4 ਬੰਦਿਆਂ ਦੀ ਮੌਤ ਹੋ ਜਾਂਦੀ ਹੈ ਜਿਨ੍ਹਾਂ ਵਿੱਚ ਇੱਕ ਫੈਜ਼ਲ ਜੱਟ ਹੰਜ ਨਾਮ ਦਾ ਵਿਅਕਤੀ ਹੈ ਅਤੇ ਇੱਕ ਉਸ ਦਾ ਭਤੀਜਾ ਸ਼ਾਮੀ ਗੜਾ ਹੈ ਉਹਦਾ ਨਾਂ ਹੈ ਉਹ ਸ਼ਾਮਲਾ ਤੇ ਦੋ ਬਖਤਰੀਕਤੀ ਹੋਰ ਨੇ 4 ਜ਼ਿਲ੍ਹਾ ਦੀ ਪੁਲਿਸ ਨੇ ਰਲ ਕੇ ਇਸ ਜਿਹੜਾ ਆਪਰੇਸ਼ਨ ਨੂੰ ਚਲਾਇਆ ਜਿਸ ਵਿੱਚ ਬੇ ਹਤਾਸ਼ਾ ਜਿਹੜੀ ਗੋਲੀਬਾਰੀ ਹੋਈ ਹੈ ਕਹਿੰਦੇ ਵੀ 40000 ਦੇ ਕਰੀਬ ਜਿਹੜਾ ਰਾਉਂਡ ਫਾਇਰ ਹੋਇਆ ਇਸ ਦੇ ਵਿੱਚ ਅਤੇ ਖਬਰ ਮੁਤਾਬਕ ਚਾਰ ਹੈਲੀਕਾਪਟਰਾਂ ਦੀ ਪੁਲਿਸ ਨੇ ਵਰਤੋਂ ਕੀਤੀ ਇਸ ਆਪਰੇਸ਼ਨ ਨੂੰ ਕਰਨ ਲਈ ਅਤੇ ਇਹ ਫਿਰ ਜਾ ਕੇ ਇਨਕਾਊਂਟਰ ਜਿਹੜਾ 18 ਘੰਟੇ ਚੱਲ ਕੇ ਇਸ ਤੋਂ ਬਾਅਦ ਕੰਪਲੀਟ ਹੋਇਆ ਜਿੱਥੇ ਇਹ ਮੁਕਾਬਲਾ ਹੋਇਆ ਕਹਿੰਦੇ ਵੀ ਉਹ ਮਾਰੇ ਗਏ ਵਿਅਕਤੀ ਜਿਹੜਾ ਫੈਜ਼ਲ ਜੱਟ ਹਨ ਜੇ ਉਸ ਦਾ ਆਪਣਾ ਡੇਰਾ ਸੀ ਪਾਕਿਸਤਾਨ ਦੇ ਡੇਰਾ ਪਿੰਦੇ ਮੰਨ ਲਓ ਜਿਹੜੀ ਬਾਹਰ ਉਹ ਵੇਖ ਲੀਆ ਘਰ ਬਣਾਇਆ ਹੁੰਦਾ ਅਤੇ ਤਸਵੀਰਾਂ ਵਿੱਚ ਉਹ ਘਰ ਇਸ ਤਰ੍ਹਾਂ ਲੱਗਦਾ ਪਿਆ ਹੈ ਵੀ ਜਿਵੇਂ ਨਾ ਕੋਈ ਫਲਸਤੀਨ ਦੀ ਤਬਾਹ ਹੋਈ ਬਿਲਡਿੰਗ ਹੋਈ ਹੋਵੇ ਹਜ਼ਾਰਾਂ ਗੋਲੀਆਂ ਦੇ ਨਿਸ਼ਾਨ ਨੇ ਮਤਲਬ ਘਰ ਦਾ ਕੋਈ ਇਹੋ ਜਿਹਾ ਕੋਨਾ ਨਹੀਂ ਜਿੱਥੇ ਫਾਇਰ ਦੀ ਵਜ੍ਹਾ ਪੁਲਿਸ ਨੇ ਹਰ ਹਥਿਆਰ ਦੀ ਵਰਤੋਂ ਕੀਤੀ ਹੈ ਹਜ਼ਾਰਾਂ ਗੱਡੀਆਂ ਉੱਤੇ ਪਹੁੰਚੀਆਂ ਨੇ ਤੇ ਲਗਾਤਾਰੇ ਧੂਆਂ ਦਾ ਫੈਰਗ ਹੋਈ 18 ਘੰਟੇ ਚੱਲੇ ਮੁਕਾਬਲੇ ਤੋਂ ਬਾਅਦ ਵੀ ਪੁਲਿਸ ਦੀ ਘਰ ਦੇ ਜਿਹੜਾ ਅੰਦਰ ਦਾ ਦਾਖਲ ਹੋਣ ਦੀ ਜਿਹੜੀ ਹਿੰਮਤ ਨਹੀਂ ਪਈ ਪੁਲਿਸ ਨੇ ਭੈਜਲ ਜੱਟ ਦੇ ਭਰਾਵਾਂ ਨੂੰ ਜੋ ਕਿ ਪਹਿਲਾਂ ਹੀ ਪੁਲਸ ਹਾਰਾਸ ਦੇ ਵਿੱਚ ਸਨ ਅੰਦਰ ਭੇਜਿਆ ਉਹਨਾਂ ਨੂੰ ਚੈੱਕ ਕਰਨ ਲਈ ਉਹਨਾਂ ਨੇ ਅੰਦਰ ਜਾ ਕੇ ਕਨਫਰਮ ਕੀਤਾ ਕਿ ਅੰਦਰ ਜਿਹੜਾ ਕੋਈ ਵੀ ਬੰਦਾ ਹੋਣਾ ਇਸ ਵਕਤ ਜਿਉਦਾ ਨਹੀਂ ਹੈਗਾ ਫਿਰ ਪੁਲਿਸ ਨੇ ਜਿਹੜੀਆਂ ਲਾਸ਼ਾਂ ਰਿਕਵਰ ਕੀਤੀਆਂ ਅਤੇ ਆਪਣੀ ਜਿਹੜੀ ਜਿੱਤ ਦੇ ਇਹਨਾਂ ਨੇ ਲਈ ਲਲਕਾਰੇ ਮਾਰਨੇ ਸ਼ੁਰੂ ਕਰ ਦਿੱਤੇ ਆ ਵੀ ਅਸੀਂ ਇਹ ਪ੍ਰੋਫੈਸ਼ਨਲ ਆਪਰੇਸ਼ਨ ਖਤਮ ਕਰ ਲਿਆ ਫੈਜ਼ਲ ਜੱਟ ਦੀ ਦਲੇਰੀ ਅਤੇ ਬਹਾਦਰੀ ਦੀ ਜੋ ਚਰਚਾ ਹੋ ਰਹੀ ਹੈ ਉਹ ਉਸ ਦਿਨ ਜਿਹੜੇ ਆਪਣੇ ਘਰ ਦੀ ਛੱਤ ਤੇ ਖਲੋ ਕੇ ਪੁਲਸ ਨੂੰ ਲਲਕਾਰ ਕੇ ਬੋਲੇ ਜਿਹੜੇ ਉਹਦੇ ਆਖਰੀ ਬੋਲ ਸਨ ਜਿਸ ਵਿੱਚ ਉਸਨੇ ਕਿਹਾ ਕਿ ਜਿਹੜੇ ਰਿਸ਼ਵਤ ਖਾਣ ਵਾਲੇ ਜਿਹੜੇ ਪੁਲਸ ਵਾਲੇ ਹੁੰਦੇ ਹਨ ਉਹ ਕਹਿੰਦਾ ਵੀ ਉਹ ਸ਼ਹੀਦ ਨਹੀਂ ਹੁੰਦੇ ਉਹ ਮਰਦੇ ਹਨ ਤੇ ਕਹਿੰਦਾ ਜੇ ਅੱਜ ਮੈਂ ਮੈਦਾਨ ਛੱਡ ਕੇ ਭੱਜ ਗਿਆ ਤਾਂ ਮੈਨੂੰ ਜੱਟ ਨਾ ਆਖਿਆ ਗਿਆ ਇਹ ਉਸਦਾ ਡਾਇਲੌਗ ਕਹਿ ਲਵੋ ਕਿ ਪਿਛਲੇ ਜਿਹੜਾ ਦੋ ਆਬ ਤਿਆਰ ਤੋਂ ਸੋਸ਼ਲ ਮੀਡੀਆ ਤੇ ਉਹਨਾਂ ਦੀ ਜਿਹੜੀ ਸੋਸ਼ਲ ਮੀਡੀਆ ਜਿੰਨੀਆਂ ਵੀ ਸਾਈਟਾਂ ਉਹਨਾਂ ਦੀ ਜਿੰਦਤ ਬਣਿਆ ਹੋਇਆ ਟਿਕਟੌਕ ਫੇਸਬੁੱਕ ਤੇ ਇਜ਼ਤਾਂ ਦੇ ਜਿਹੜੇ ਸਾਡੇ ਚੜਦੇ ਪੰਜਾਬ ਦੇ ਵੀ ਜੱਟ ਸੌ ਕਾਲ ਸੂਰਮੇ ਹੈਗੇ ਉਹ ਫੈਜ਼ਲ ਜੱਟ ਦੀ ਆਵਾਜ਼ ਤੇ ਰੀਲਾ ਬਣਾ ਰਹੇ ਹੁਣ ਫੈਜ਼ਲ ਜੱਟ ਦੇ ਨਾਲ ਉਸਦੇ ਭਤੀਜੇ ਨੇ ਵੀ ਡਟ ਕੇ ਆਪਣੇ ਚਾਚੇ ਦਾ ਸਾਥ ਦਿੱਤਾ ਅਤੇ ਦੋਵੇਂ ਚਾਚੇ ਭਤੀਜੇ ਨੇ ਹੋਰ ਦੋ ਸਾਥੀਆਂ ਨਾਲ ਪੁਲਿਸ ਨਾਲ 18 ਘੰਟੇ ਲੰਬੇ ਮੁਕਾਬਲੇ ਤੋਂ ਲੜਨ ਤੋਂ ਬਾਅਦ ਗੈਰਾ ਮੌਤ ਨੂੰ ਗਲੇ ਲਾ ਲਿਆ ਫੈਦਲ ਜੱਟ ਬਾਰੇ ਖਬਰਾਂ ਇਹ ਵੀ ਹਨ ਕਿ ਉਹ ਲੰਬੇ ਸਮੇਂ ਤੋਂ ਕਹਿੰਦੇ ਜੀ ਉਹ ਡਰੱਗ ਦਾ ਕੰਮ ਕਰਦਾ ਸੀ ਡਰੱਗ ਵੇਚਦਾ ਸੀ ਪੂਰੇ ਇਲਾਕੇ ਵਿੱਚ ਉਸ ਦੀ ਜਿਹੜੀ ਡਰੱਗ ਵੇਚਣ ਕਰਕੇ ਬੜੀ ਚਰਚਾ ਸੀ ਅਤੇ ਹੁਣ ਜਦੋਂ ਉਸ ਦੀ ਮੌਤ ਹੋ ਗਈ ਉਸ ਤੋਂ ਬਾਅਦ ਪੁਲਿਸ ਦਾ ਪੱਖ ਇਹ ਵੀ ਹੈ ਕਿ ਵੱਡੀ ਪੱਧਰ ਤੇ ਉਸਨੇ ਇਲਾਕੇ ਦੇ ਨੌਜਵਾਨਾਂ ਨੂੰ ਕਹਿੰਦੇ ਨਸ਼ੇ ਤੇ ਲਗਾਇਆ ਸੀਗਾ ਤੇ ਪੁਲਿਸ ਇਹ ਵੀ ਕਹੀਦੀ ਹੈ ਕਿ ਜਦੋਂ ਅਸੀਂ ਪਿਛਲੇ ਦਿਨੀ ਉਹਦੇ ਘਰ ਤੇ ਕਹਿੰਦੇ ਵੀ ਅਸੀਂ ਰੇਡ ਕੀਤੀ ਉਹਦੇ ਘਰ ਕੇ ਆ ਕੇ ਜਿਸ ਵਿੱਚ ਉਸਦੇ ਪੁਲਿਸ ਤੇ ਕਹਿੰਦੇ ਗੋ ਫਾਇਰਿੰਗ ਕੀਤੀ ਤੇ ਸਾਡਾ ਇੱਕ ਪੁਲਿਸ ਕਰਮੀ ਕਹਿੰਦੇ ਸ਼ਹੀਦ ਹੋ ਗਿਆ ਅਤੇ ਇੱਕ ਜਿਹੜਾ ਸਾਡਾ ਹੋਰ ਸਾਥੀ ਹੈ ਕਹਿੰਦੇ ਵੀ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਹੈ ਜਿਹੜੀ ਫੈਜ਼ਲ ਜੱਟ ਵੱਲੋਂ ਫਾਇਰਿੰਗ ਕੀਤੀ ਗਈ ਸਾਡੇ ਤੇ ਕਹਿੰਦੇ ਅਸੀਂ ਆਪਦੇ ਜਵਾਨ ਦੀ ਕਹਿੰਦਾ ਮੌਤ ਦਾ ਬਦਲਾ ਲਿਆ ਉਹਨਾਂ ਦੋ ਮਾਰੇ ਸਦੇ ਹੀ 4 ਮਾਰੇ ਆ। ਅਤੇ ਹੋਰ ਨਾਲ ਲੋਕਾਂ ਵਿੱਚ ਅਸੀਂ ਕਹਿੰਦੇ ਹਾਂ ਮਿਸਾਲ ਕਹਿਂ ਕੀਤੀ ਹੈ ਪੁਲਿਸ ਅਫਸਰਾਂ ਦਾ ਕਹਿ ਰਿਹਾ ਕਿ ਤੁਸੀਂ ਪੁਲਸ ਤੇ ਗੋਲੀ ਚਲਾਓਗੇ ਜਾਂ ਤੁਸੀਂ ਇਸੇ ਤਰ੍ਹਾਂ ਅਸੀਂ ਤੁਹਾਨੂੰ ਫਿਰ ਇਸੇ ਤਰ੍ਹਾਂ ਹੀ ਤੁਹਾਨੂੰ ਖਤਮ ਕਰਾਂਗੇ। ਦੂਜੇ ਪਾਸੇ ਜੇ ਫੈਜ਼ਲ ਜੱਟ ਦੇ ਪਿੰਡ ਦੇ ਲੋਕ ਆਨ ਜਾਂ ਜਿਹੜੇ ਇਲਾਕੇ ਦੇ ਲੋਕ ਹਨ। ਉਹਨਾਂ ਦੇ ਵੀ ਪੁਲਸ ਤੇ ਸਵਾਲ ਹਦੂ। ਕਿ ਫੈਜ਼ਲ ਜੱਟ ਪਿਛਲੇ ਕਈ ਸਾਲਾਂ ਤੋਂ ਕਈ ਤੇ ਡਰੱਗ ਦਾ ਕੰਮ ਜਿਹੜਾ ਪੁਲਿਸ ਨਾਲ ਮਿਲ ਕੇ ਕਰਦਾ ਰਿਹਾ ਉਹ ਕੋਈ ਇਕੱਲਾ ਨਹੀਂ ਕਰਦਾ ਰਿਹਾ ਹੁਣ ਇੱਥੇ ਇਹ ਗੱਲ ਤਾਂ ਸਾਬਤ ਹੁੰਦੀ ਏ ਕਿ ਉਹ ਭਾਵੇਂ ਬਹਾਦਰ ਸੀ ਭਾਵੇਂ ਦਲੇਰ ਸੀ ਪਰ ਹੈਗਾ ਉਹ ਨਸ਼ਾ ਤਸਕਰ ਹੀ ਸੀ ਇਹ ਉਹਦੇ ਇਲਾਕੇ ਦੇ ਲੋਕਾਂ ਨੇ ਕਨਫਰਮ ਕੀਤਾ ਇਹੋ ਜਿਹਾ ਬਦਮਾਸ਼ ਨਸ਼ਾ ਤਸਕਰ ਜੇ ਤੁਸੀਂ ਕਹੋ ਨਾ ਤੋ ਜ਼ਿਆਦਾਤਰ ਦਲੇਰ ਹੀ ਹੁੰਦੇ ਨੇ ਬਲੈਕ ਕਰਨਾ ਨਸ਼ੇ ਵੇਚਣਾ ਕਮਜ਼ੋਰ ਅਤੇ ਡਰੂ ਇਨਸਾਨ ਦਾ ਕੰਮ ਨਹੀਂ ਹੁੰਦਾ ਇਹ ਬਦਮਾਸ਼ ਤੇ ਜਿਹੜੇ ਨਸ਼ੇ ਤਸਕਰ ਜ਼ਿਆਦਾਤਰ ਦਲੇਰ ਹੀ ਹੁੰਦੇ ਨੇ ਉਸਦੇ ਪਰਿਵਾਰ ਦਾ ਇਥੋਂ ਤੱਕ ਕਹਿਣਾ ਹੈ ਕਿ ਉਹ ਪੁਲਸ ਨੂੰ 10 ਤੋਂ 15 ਲੱਖ ਰੁਪਈਆ ਮਹੀਨਾ ਪਰਦਾ ਰਿਹਾ ਹੈ ਨਸ਼ਾ ਵੇਚਣ ਆਸਤੇ ਪੁਲਸ ਦੀ ਮਿਲਿ ਪੁਕਤ ਕਰਕੇ ਹੀ ਉਸਦੇ ਜਿਹੜਾ ਡਰੱਗ ਦਾ ਐਡਾ ਵੱਡਾ ਨੈਕਸਸ ਆ ਉਹ ਆਪਦੇ ਏਰੀਆ 'ਚ ਖੜਾ ਕੀਤਾ ਸੀ ਇਹ ਗੱਲ ਵਿੱਚ ਤਾਂ ਹੁਣ ਤਰਕ ਹੈਗਾ ਭਾਵੇਂ ਇੰਡੀਆ ਹੋਵੇ ਜਾਂ ਪਾਕਿਸਤਾਨ ਪੁਲਸ ਦੀ ਮਿਲਿ ਪਕਤ ਤੋਂ ਬਿਨਾਂ ਨਾ ਜਿਹੜਾ ਛੋਟਾ ਮੋਟਾ ਕੋਈ ਵੀ ਜਿਹੜਾ ਨਸ਼ਾ ਤਸਕਰ ਹੋ ਵੱਡਾ ਸੰਗਲਰ ਸੰਗਲਰ ਨਹੀਂ ਬਣ ਸਕਦਾ ਉਸ ਨੂੰ ਜਿਹੜਾ ਲੋਕਲ ਲੀਡਰ ਅਤੇ ਪੁਲਿਸ ਦੀ ਸ਼ਹਿਬ ਦੀ ਜਿਸ ਕਰਕੇ ਉਹ ਨਸ਼ੇ ਦੇ ਕਾਰੋਬਾਰ ਨੂੰ ਕਰੋੜਾਂ ਅਰਬਾਂ ਤੱਕ ਲੈ ਜਾਂਦਾ ਹੈ ਪੁਲਿਸ ਤੋਂ ਬਗੈਰ ਇਹ ਕੰਮ ਸੰਭਵ ਨਹੀਂ ਹੈਗਾ ਤੇ ਇਸ ਵਿੱਚ ਲੋਕਲ ਲੀਡਰ ਤੇ ਪੁਲਿਸ ਵਾਲੇ ਕਹਿ ਲਓ ਕਿ ਉਸਦੇ ਸਾਈਲੈਂਟ ਪਾਰਟਨਰ ਹੁੰਦੇ ਨੇ ਇਸ ਕਾਲੇ ਧਦੇ ਦੇ ਵਿੱਚ ਉਹਦੇ ਉਹ ਬਰਾਬਰ ਦੇ ਉਹਦੇ ਹਿੱਸੇਦਾਰ ਹੁੰਦੇ ਨੇ ਬਦਨਾਮ ਕੱਲਾ ਬੰਦਾ ਹੁੰਦਾ ਹੈ ਜਿਹਦਾ ਨਾਮ ਹੈ ਪਰ ਜਿਹੜੇ ਪੁਲਿਸ ਜਿਹੜੇ ਲੋਕਲ ਲੀਡਰ ਜਿਹੜੇ ਉਹਨੂੰ ਸਪੋਰਟ ਦਿੰਦੇ ਨੇ ਜਿਹੜੇ ਹਰ ਮਹੀਨੇ ਤੋਂ ਹਿੱਸਾ ਲਿੱਦੇ ਨੇ ਉਹਦੇ ਐਕਚੁਅਲੀ ਪਾਰਟਨਰ ਹੁੰਦੇ ਨੇ ਪੁਲਸ ਪੁਲਸ ਨੇ ਜਾਂ ਫੈਸਲ ਜਾਤ ਨੂੰ ਸਿਰਫ ਨਸ਼ਾ ਕੱਪਸ ਕਰਨੀ ਦੱਸਿਆ ਮਰਨ ਤੋਂ ਬਾਅਦ ਉਹਨਾਂ ਨੂੰ ਡੈਸ਼ਟ ਕਰ ਦੇਵੇ ਐਲਾਨ ਲੇਤਾ ਤੇ ਇਲਾਕੇ ਦੇ ਬਹੁਤੇ ਲੋਕ ਪੁਲਿਸ ਦੇ ਇਸ ਦਾਅਵੇ ਨਾਲੋਂ ਸਹਿਮਤ ਨਹੀਂ ਹੈਗੇ ਉਹਨਾਂ ਦਾ ਕਹਿਣਾ ਹੈ ਕਿ ਉਹ ਇੱਕ ਦਲੇਰ ਅਤੇ ਵਧੀਆ ਇਨਸਾਨ ਸੀ ਤੁਸੀਂ ਕਹਿ ਸਕਦੇ ਹੋ ਕਿ ਪੂਰੇ ਮੁਕਾਬਲੇ ਵਿੱਚ ਫੈਜ਼ਲ ਜੱਟ ਵੱਲੋਂ ਦਿਖਾਈ ਦਲੇਰੀ ਜਿਹੜੀ ਆ ਅਤੇ ਜੁਰਤ ਉਸ ਦੇ ਜ਼ਿੰਦਗੀ ਭਰ ਦੇ ਜਿਹੜੇ ਕੀਤੇ ਮਾਰੇ ਅਤੇ ਗਲਤ ਕੰਮ ਸੀ ਉਹਨਾਂ ਉੱਤੇ ਪਰੂ ਪੈ ਗਈ। ਲੋਕ ਉਹਦੇ ਆਖਰੀ ਪਲ ਯਾਦ ਕਰੀ ਜਾਂਦੇ ਆ। ਜ਼ਿਆਦਾਤਰ ਲੋਕ ਉਸ ਦੀ ਬਾਤਰੀ ਦੀ ਦਾਤ ਦਿੰਦੇ ਨਗਰੀ ਆ ਗਏ ਤਨ। ਖਾਸ ਕਰਕੇ ਉਸ ਦੇ ਬੋਲ ਕਿ ਜੇ ਮੈਂ ਭੱਜਿਆ ਤਾਂ ਮੈਨੂੰ ਜੱਟ ਨਾ ਕਿਹਾ ਜੇ। ਇਹ ਡਾਇਲੋਗ ਫਿਲਮਾਂ ਮੰਗੂ ਚੱਲ ਰਿਹਾ। ਇਸ ਗੱਲ ਤੇ ਰੀਲਾ ਬਣਾਉਣ ਵਾਲੇ ਜੱਟਾਂ ਨੂੰ ਜਿਹੜੀ ਬਰੀ ਹਿੰਮਤ ਮਿਲੀ ਜਿਹੜੇ ਸਾਡੇ ਫੇਸਬੁੱਕ ਇਸਤਾ ਖਰਾਬ ਤੇ ਜੱਟ ਬੈਠੇ ਜਿਹੜੇ ਪੰਜਾਬੀ ਗਾਣੇ ਵਾਲੇ ਜੱਟ ਨੇ ਸਾਡੇ ਇਤਰਾ ਫੋਨ ਦੀ ਸਕਰੀਨ ਅੱਗੇ ਲੈੰਦੇ ਚੜਦੇ ਪੰਜਾਬ ਦੇ ਜੱਟ ਫੈਜ਼ਲ ਜੱਟ ਦੇ ਇਸ ਡਾਇਲੋਗ ਵਾਲੀ ਕੀ ਦੀ ਬੈਕਗ੍ਰਾਉਂਡ ਆਵਾਜ਼ ਦੇ ਨਾਲ ਮੁੱਛਾ ਮੋੜਦੇ ਤੁਹਾਨੂੰ ਨਜ਼ਰ ਆਉਣ ਗਿਆ ਜਹਾਰਤੀ ਦੀ ਚੌਥੀ ਰੀਲ ਦੇ ਵਿੱਚ ਪਿੱਛੇ ਉਹ ਫੈਜ਼ਲ ਜੱਟ ਦੀ ਆਵਾਜ਼ ਵਾਲਾ ਡਾਇਲੋਗ ਚੱਲ ਰਿਹਾ ਫੈਜ਼ਲ ਦੇ ਘਰ ਦੇ ਆਦਾ ਕਹਿਣਾ ਹੈ ਕਿ ਜਿਸ ਪੁਲਿਸ ਵਾਲੇ ਦੀ ਬਹੁਤ ਹੋਈ ਉਹ ਪੁਲਿਸ ਵਾਲੇ ਉਹ ਪੁਲਿਸ ਦੀ ਆਪਣੀ ਗੋਲੀ ਨਾਲ ਹੀ ਕਹਦੇ ਬੰਦਾ ਮਰਿਆ ਸੀ ਪੁਲਿਸ ਨੇ ਫੈਜ਼ਲ ਨੂੰ ਮਾਰਨ ਲਈ ਸਿਰਫ ਇਹ ਬਹਾਨਾ ਬਣਾਇਆ ਕਿ ਇਹਨੇ ਸਾਡੇ ਨੌਜਵਾਨ ਦਾ ਯਰਾ ਕਤਲ ਕਰ ਦਿੱਤਾ ਸੀ ਤੇ ਇਸ ਕਰਕੇ ਗੋਲੀ ਚਲਾਈ ਤੇ ਕੁਝ ਪੱਤਰਕਾਰਾਂ ਦਾ ਵੀ ਇਹ ਉੱਥੇ ਕਹਿਣਾ ਹੈ ਜਿਨ੍ਹਾਂ ਨੇ ਉੱਥੇ ਜਾ ਕੇ ਰਿਪੋਰਟਿੰਗ ਕੀਤੀ ਜਿੱਥੋਂ ਤੱਕ ਮੈਂ ਸੁਣਿਆ ਇਹ ਘਟਨਾ ਸਾਰੀ ਹੋਈ ਕਿਵੇਂ ਮੈਂ ਤੁਹਾਨੂੰ ਉਹ ਦੱਸਦਾ ਵੀ ਜੋ ਮੈਨੂੰ ਵਕ ਵਕ ਜਿਹੜੇ ਪਲੇਟਫਾਰਮ ਹੈਗੇ ਨੇ ਜਿਹੜੇ ਉੱਥੇ ਸਹਾਫੀ ਹੈਗੇ ਨੇ ਜਿਹੜੇ ਉੱਥੇ ਕੰਮ ਕਰਦੇ ਤੇ ਉਹ ਕੱਲ ਇਹ ਵੀ ਇਹ ਡਰਗ ਦਾ ਕੰਮ ਤੇ ਕਰਦਾ ਸੀ ਇਹ ਚ ਕੋਈ ਸ਼ੱਕ ਨਹੀਂ ਬੜੇ ਲੰਬੇ ਸਮੇਂ ਤੋਂ ਕਰਦਾ ਹੈ ਪੁਲਿਸ ਦੀ ਮਿਲੇ ਭੁਗਤ ਨਾਲ ਕਰਦਾ ਹੈ ਪੁਲਿਸ ਨੂੰ ਇਹਦਾ ਮਹੀਨਾ ਚੱਲਦਾ ਸੀ ਪੁਲਿਸ ਪੈਸੇ ਖਾਦੀ ਸੀ ਲੋਕਲ ਲੀਡਰ ਨਾਲ ਵੀ ਇਹਦਾ ਤਾਨਾ ਮਾਣਾ ਸੀ ਹੁਣ ਪਿਛਲੇ ਸਮੇਂ ਤੋਂ ਕੋਸ ਸਕਦਾ ਕੋਈ ਮਹੀਨਾ ਕਟਾ ਦਿੱਤਾ ਹੋਵੇ ਜਾਂ ਬੰਦ ਕਰਤਾ ਹੋਵੇ ਜਿਸਤੇ ਕਰਕੇ ਪੁਲਿਸ ਦੀ ਅੱਖਾਂ 'ਤੇ ਰੜਕ ਰਹੀ ਪੁਲਿਸ ਦੇ ਘਰ ਵਿੱਚ ਰੇਡ ਕਰਦੀ ਆ ਰੇਡ ਕਰਦੀ ਉੱਥੇ ਫਾਇਰਿੰਗ ਹੋ ਜਾਂਦੀ ਹੈ ਪਰ ਕਹਿੰਦੇ ਵੀ ਜਿਹੜਾ ਉਹ ਬੰਦਾ ਮਰਿਆ ਲੋਕਾਂ ਦਾ ਕਹਿਣਾ ਕੁਛ ਵੀ ਉਹ ਪੁਲਿਸ ਦੀ ਆਪਦੀ ਗੋਲੀ ਨਾਲ ਬੰਦਾ ਇਹਨਾਂ ਦਾ ਮਰ ਗਿਆ ਪੁਲਿਸ ਨੇ ਰਿਕਵਰ ਕਰਨ ਲਈ ਇਹਦੇ ਤੇ ਗੇਮ ਪਾਈ ਪਰ ਫੈਜ਼ਲ ਜੱਟ ਨੇ ਪਿੰਡ 'ਚ ਜਦੋਂ ਪਤਾ ਲੱਗਾ ਉਹਨੇ ਪਿੰਡ ਦੀ ਛੱਤ ਤੇ ਖੜੋ ਕੇ ਲੋਕਾਂ ਦੇ ਵਿੱਚ ਆਪਦੀ ਪਿੰਡ ਦੀ ਛੱਤ 'ਚ ਇਹ ਗੱਲ ਕਹੀ ਵੀ ਮੈਂ ਜਿਹੜਾ ਕਿਸੇ ਪੁਲਿਸ ਮੁਲਾਜ਼ਮ ਨੂੰ ਨਹੀਂ ਮਾਰਿਆ ਨਾ ਮੇਰੀ ਗੋਲੀ ਨਾਲ ਕੋਈ ਮਰਿਆ ਇਹ ਇਹਨਾਂ ਦੀ ਆਪਦੀ ਗੋਲੀਬਾਰੀ ਦੇ ਨਾਲ ਬੰਦਾ ਮਰਿਆ ਇਹਨਾਂ ਦੀ ਆਪਦੀ ਗੋਲੀ ਲੱਗਣ ਦੇ ਨਾਲ ਬੰਦਾ ਮਰਿਆ ਤੇ ਹੁਣੇ ਜਿਹੜੀ ਗੇਮ ਮੇਰੇ ਸਿਰ ਤੇ ਪਾਉਣਾ ਚਾਹੁੰਦੇ ਨੇ ਤੇ ਪਰ ਮੈਂ ਹਰ ਇਨਵੈਸਟੀਗੇਸ਼ਨ ਚ ਸ਼ਾਮਲ ਨੂੰ ਤਿਆਰ ਹੈ ਪੁਲਿਸ ਆਫ ਦੀ ਇਨਕੁਆਰੀ ਕਰਾਵੇ ਤੇ ਇਸੇ ਚੱਕਰ ਚ ਜਿਹੜੇ ਫੈਜ਼ਲ ਜੱਟ ਦੇ ਤਿੰਨ ਭਰਾ ਸੀ ਛੇ ਫੈਜ਼ਲ ਜੱਟ ਘਰੋਂ ਪਾਸੇ ਸੀ ਉਸਦੇ ਤਿੰਨ ਭਰਾ ਪਿੰਡ ਦੇ ਕੁਝ ਲੋਕਾਂ ਨੂੰ ਲੈ ਕੇ ਉਥੇ ਥਾਣੇ ਚ ਪਹੁੰਚਦੇ ਨੇ ਵੀ ਫੈਜ਼ਲ ਜੱਟ ਜਿਹੜਾ ਹੈ ਉਹ ਕਹਿੰਦਾ ਵੀ ਮੇਰੀ ਗੋਲੀ ਨਾਲ ਬੰਦਾ ਨਹੀਂ ਮਰਿਆ ਔਰ ਤੁਸੀਂ ਜੋ ਵੀ ਇਨਵੈਸਟੀਗੇਸ਼ਨ ਕਰਾਉਣਾ ਚਾਹੁੰਦੇ ਹੋ ਪੁਲਿਸ ਦੀ ਕਿਸੇ ਵੀ ਜਾਂਚ 'ਚ ਮੈਂ ਸ਼ਾਮਲ ਹੋਣ ਨੂੰ ਤਿਆਰ ਹਾਂ ਤੁਸੀਂ ਆਪਣੀ ਇਨਵੈਸਟੀਗੇਸ਼ਨ ਕਰਾਓ ਪਰ ਉਹ ਬੰਦਾ ਮੇਰੀ ਕੋਲੀ ਨਾਲ ਨਹੀਂ ਮਰਿਆ ਪੁਲਿਸ ਵਾਲੇ ਕੀ ਕਰਦੇ ਉਹਦੇ ਤਿੰਨਾ ਭਾਵਾਂ ਭਰਾਵਾਂ ਨੂੰ ਤੇ ਥਾਣੇ 'ਚ ਬਿਠਾ ਲਿੱਦੇ ਨੇ ਉਹਨਾਂ ਨੂੰ ਅਰੈਸਟ ਕਰ ਲੈਂਦੇ ਨੇ ਉਧਰੋਂ ਕਿਤੇ ਪੁਲਿਸ ਨੂੰ ਮੁਖਬਰੀ ਮਿਲ ਜਾਂਦੀ ਵੀ ਜਿਹੜਾ ਫੈਸਲ ਜਾਂਦੇ ਉਹ ਆਪਣੇ ਘਰ ਪਹੁੰਚ ਗਿਆ ਉਹਦੇ ਡੇਰੇ ਤੇ ਆਇਆ ਪੁਲਿਸ ਨੇ ਉਹਨੂੰ ਪਤਾ ਹੀ ਨਹੀਂ ਸੀ ਵੀ ਐਡਾ ਕੋਈ ਐਕਸ਼ਨ ਹੋ ਜਾਏਗਾ ਮੇਰੇ ਤੇ ਪੁਲਿਸ ਨੇ ਮੈਂਟਰੀ ਲਾਇਆ ਪੁਲਿਸ ਨੇ ਤਿੰਨਾ ਚੌ ਜਨਿਆਂ ਜਿਲ੍ਹਿਆ ਦੀ ਪੁਲਿਸ ਨੂੰ ਕਾਲ ਕਰਤੀ ਇਹ ਪੁਲਿਸ ਉੱਥੇ ਗ ਉੱਥੇ ਜਾ ਕੇ ਘਰੋਂ ਦੇ ੁਕੇਰ ਲੈਂਦੀ ਏ ਘਰੋਂ ਜਦੋਂ ੁਕੇਰ ਲਿੰਦੀ ਏ ਤੇ ਉਹਨੂੰ ਪਤਾ ਲੱਗ ਗਿਆ ਵੀ ਇਹ ਹੁਣ ਭੇੜੇ ਰਾਦੇ ਨਾਲ ਆਏ ਨੇ ਇਸੇ ਕਰਕੇ ਉਹਨੇ ਜਿਹੜਾ ਪਿੰਡ ਚ ਲਲਕਾਰਾ ਮਾਰ ਕੇ ਜਿਹੜੀ ਦੀ ਆਵਾਜ਼ ਬਹੁਤ ਲੋਕਾਂ ਨੇ ਰਿਕਾਰਡ ਕਰ ਲਈ ਜਿੱਦ ਚ ਉਹਨੇ ਇਹ ਕਿਹਾ ਵੀ ਗਾਲ ਕੱਢ ਕੇ ਉਹਨੇ ਕਿਹਾ ਵੀ ਆਜੋ ਹੁਣ ਮੈਂ ਸੀਧ ਹੀ ਹੋਣਾ ਤੇ ਜੇ ਮੈਂ ਮੈਦਾਨ ਛੱਡ ਕੇ ਭੱਜਿਆ ਤੇ ਮੈਨੂੰ ਜੱਟ ਨਾ ਆਖਿਆ ਜੀ ਇਹ ਉਹਦੇ ਜਿਹੜੇ ਆਖਰੀ ਜਿਹੜੇ ਡਾਇਲੋਗ ਸੀਗੇ ਉਸ ਤੋਂ ਬਾਅਦ ਗੋਲੀਆਂ ਦੀ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਉਹ ਇਹ ਇਕ ਕੁਝ ਲੋਕਾਂ ਦਾ ਇਹ ਪੱਖ ਹੈਗਾ ਸੀ ਤੇ ਪੁਲਿਸ ਦਾ ਪੱਖ ਹੈ ਸੀਬੀਏ ਦਾ ਨਸ਼ਾ ਤਸਕਰ ਸਿੰਘ ਦਾ ਬੀਐਨਬੀ ਬਹੁਤ ਇਲਾਕੇ ਦੇ ਨੌਜਵਾਨਾਂ ਨੂੰ ਜਿਉ ਵੱਡੇ ਵੱਡੇ ਪੱਧਰ ਤੇ ਸਵਾਲੇ ਪੜਦੇ ਵਿੱਚ ਏਡੇ ਵੱਡੇ ਪੱਧਰ ਦਾ ਨਸ਼ਾ ਤਸਕਰ ਸੀ ਉਹਨੇ ਜਦੋਂ ਸ਼ੁਰੂ ਕੀਤਾ ਸੀ ਅੱਜ ਤੱਕ ਪੁਲਿਸ ਨੇ ਉਹਨੂੰ ਕਿਉਂ ਨਹੀਂ ਰੈਸਟ ਕੀਤਾ ਐਡਾ ਵੱਡਾ ਉਹਦਾ ਨੈਕਸਸ ਕਿਵੇਂ ਖੜਾ ਹੋ ਗਿਆ ਤੇ ਜਿਹੜੇ ਪੁਲਿਸ ਤੇ ਇਲਜ਼ਾਮ ਲੱਗਦੇ ਨੇ ਪੁਲਿਸ ਦੀ ਮਿਲੀ ਭੁਗਤ ਨਾਲ ਹੀ ਕੰਮ ਹੋਇਆ ਉਹ ਇੰਡੀਆ ਹੋਵੇ ਪਾਕਿਸਤਾਨ ਹੋਵੇ ਇਹੋ ਜਿਹੇ ਕੰਮ ਜਿਹੜੇ ਵੱਡੇ ਸਮਗਲਰ ਨੇ ਪੁਲਿਸ ਦੀ ਮਿਲੀ ਭੁਗਤ ਤੋਂ ਬਗੈਰ ਨਸ਼ਾ ਨਹੀਂ ਵੇਚਦੇ ਉਹਨਾਂ ਦਾ ਪੁਲਿਸ ਦੇ ਨਾਲ ਹਿਸਾਬ ਪ ਦਾਪਰਸ ਆਪ ਕਉਦੀ ਰਹੀਏ ਤੇ ਸਾਡੇ ਵਾਲੇ ਪਾਸੇ ਵੀ ਇੱਧਰ ਵੀ ਇਤਰਾਈਆਂ ਤੇ ਪਾਕਿਸਤਾਨ ਮੇ ਇਹੋ ਕੰਮ ਚੱਲਦਾ ਤੇ ਪਰ ਜਿਹੜੇ ਲੋਕ ਉਹਨੂੰ ਹੀਰੋ ਬਣਾ ਰਹੇ ਨੇ ਮੈਂ ਕੋਈ ਉਹਨਾਂ ਦੇ ਇਹ ਵੀ ਉਹ ਜਿਵੇਂ ਤੁਹਾਨੂੰ ਮੈਂ ਕਿਹਾ ਵੀ ਉਹਦੀ ਜਿਹੜੇ ਆਖਰੀ ਬੋਲ ਨੇ ਜਿਹੜੇ ਉਹਦੇ ਕੀਤੇ ਮਾੜੇ ਕੰਮਾਂ ਤੇ ਭਾਰੀ ਪੈ ਗਏ ਤੇ ਲੋਕੀ ਉਹਨੂੰ ਕਹਿੰਦੇ ਵੀ ਹਿੰਮਤ ਦਲੇਰੀ ਇਹ ਗੰਦ ਚ ਵੀ ਕੋਈ ਦੋਹਰਾਏ ਨਹੀਂ ਜਦੋਂ ਇੰਨੀ ਫੋਰਸ ਚੜ ਕੇ ਆ ਜਾਏ ਤੁਹਾਡੇ ਘਰ ਟੁੰਕੇ ਆ ਲਵੇ ਤੇ ਉਦੋਂ ਫਿਰ ਇਹ ਬੜੀ ਹਿੰਮਤ ਦਾ ਕੰਮ ਹੁੰਦਾ ਵੀ ਗੁੱਲ ਲਕਾਰਾ ਮਾਰ ਕੇ ਕਹਿਣਾ ਵੀ ਜੇ ਮੈਂ ਪੱਜ ਗਿਆ ਤੇ ਮੈਂ ਤਾਂ ਸਿਰੋਂ ਨਹੀਂ ਤੇ ਬੜੇ ਲੋਕ ਨੇ ਜਿਹੜੇ ਹੱਥ ਕੜੇ ਕਰਕੇ ਆ ਸਕਦਾ ਸੀ ਬਾਹਰ ਪਰ ਉਹ ਨਹੀਂ ਆਇਆ ਤੋਂ 18 ਕ ਤੇ ਪਾਕਿਸਤਾਨ ਦਾ ਰਕਾਰਡ ਇਸ ਤਰ੍ਹਾਂ ਦੇ ਜਦੋਂ ਪੰਜਾਬ ਦੇ ਵਿੱਚ ਖੜਕੂ ਆਪ ਦਾ ਟਾਈਮ ਸੀ ਇੱਕ ਤਰਨ ਤਰਨ ਦੇ ਲਾਗੇ ਜ਼ਿਲ੍ਹਾ ਪਿੰਡ ਪਿੰਦਾ ਟਾਲ ਉੱਥੇ ਹਰਜਿੰਦਰ ਸਿੰਘ ਪਹਿਲਵਾਨ ਇੱਕ ਖੜਕੂ ਸੀਗਾ ਕੁਛ ਉਹਦੇ ਸਾਥੀ ਸੀ ਜਿਨ੍ਹਾਂ ਦਾ 72 ਘੰਟੇ ਇਨਕਾਊਂਟਰ ਚੱਲਿਆ ਸੀਗਾ ਜੀਦੇ ਚ ਇੱਕ ਬਾਰਡਰ ਰੇਜ ਦਾ ਇੱਕ ਆਈਜੀ ਮਾਰਿਆ ਗਿਆ ਸੀ ਬੀਐਸਪ ਦਾ ਮੁਕਾਬਲੇ ਦੇ ਵਿੱਚ ਤੇ ਇਧਰ ਤਾਂ ਪੁਲਿਸ ਵਾਲਿਆਂ ਦਾ ਕੋਈ ਨੁਕਸਾਨ ਨਹੀਂ ਹੋਇਆ ਜਿਹੜਾ ਪੁਲਿਸ ਮਲਾਈ ਮਰਿਆ ਉਹ ਪਹਿਲਾਂ ਦਾ ਮਰਿਆ ਸੀ ਬਾਅਦ ਚ ਉਹਨਾਂ ਘੇਰਿਆ ਤੇ ਚਾਰੇ ਵਿਅਕਤੀਆਂ ਦੀ ਮੌਤ ਹੋਈ ਪਰ 18 ਘੰਟੇ ਲੜੇ ਨੇ ਇਹ ਬੜੀ ਵੱਟੀ ਗੱਲ ਮੈਂ ਇਹ ਨਹੀਂ ਕਹਿੰਦਾ ਛੋਟੀ ਹੈ ਬਦਲੇਰੀ ਉਹਨੇ ਵਿਖਾਈਏ ਪਰ ਤੁਸੀਂ ਦੇਖੋ ਵੀ ਅਸੀਂ ਕਿੰਨਾ ਲੋਕਾਂ ਨੂੰ ਆਪਦੇ ਹੀਰੋ ਬਣਾਉਣੇ ਆ ਕਿਹੜੇ ਲੋਕ ਸਾਡੇ ਸਮਾਜ ਦਾ ਇਹਨਾਂ ਨੇ ਨਸ਼ਾ ਵੇਚਦਾ ਮਾੜੀ ਗੱਲ ਕਿੰਨੇ ਘਰ ਬਰਬਾਦ ਹੁੰਦੇ ਨੇ ਕਿੰਨੇ ਨਸ਼ੇ ਦੇ ਵਿੱਚ ਨੌਜਵਾਨ ਕੋ ਆਹੇ ਪੈ ਜਾਂਦੇ ਨੇ ਤੇ ਪਰ ਇਹ ਸੋਸ਼ਲ ਮੀਡੀਆ ਅਹੀਂ ਕਿਸੇ ਨੂੰ ਵੀ ਹੀਰੋ ਬਣਾ ਦਈਏ ਕਿਸੇ ਨੂੰ ਵੀ ਜ਼ੀਰੋ ਬਣਾ ਦਈਏ ਬਟ ਇਹ ਆ ਤੇ ਜਿਹੜੇ ਬਦਮਾਸ਼ ਆ ਤੁਸੀਂ ਚੜਦੇ ਪੰਜਾਬ ਚ ਵੇਖ ਲੋ ਜਿਹੜੇ ਨਸ਼ਾ ਵਸ ਚ ਨਾਲੇ ਬੰਦੇ ਦਲੇਰੀ ਹੁੰਦੇ ਨੇ ਪੁਲਿਸ ਵਾਲਿਆਂ ਨਾਲ ਨੰਦੀਆਂ ਚਰਪਾ ਇਹਨਾਂ ਦੀਆਂ ਲੜਾਈਆਂ ਇਹਨਾਂ ਦੀਆਂ ਆਮ ਦੀਆਂ ਪਿੰਡ ਚੋਂ ਵੀ ਜਿਹੜਾ ਇੱਕ ਆਮ ਜ਼ਿੰਦਗੀ ਜਿਉਣ ਵਾਲਾ ਬੰਦਾ ਹੁੰਦਾ ਇਹਨਾਂ ਲੋਕਾਂ ਨਾਲ ਪੰਗਾ ਨਹੀਂ ਲੈਂਦਾ ਕਿਉਂਕਿ ਇਹਨਾਂ ਦਾ ਲਾਈਫ ਸਟਾਈਲ ਹੀ ਇਦਾਂ ਦਾ ਹੁੰਦਾ ਸੋ ਮੇਰਾ ਇਹਨੇ ਕਹਿਣਾ ਸਾਨੂੰ ਇਹ ਘਟਨਾਵਾਂ ਤੋਂ ਸਿੱਖਣ ਦੀ ਲੋੜ ਆ ਸਾਨੂੰ ਦੇਖੋ ਐਂਡ ਕੀ ਹੋਇਆ ਉਸ ਬੰਦੇ ਦਾ ਕਿੰਨਾ ਪੈਸਾ ਕਮਾਇਆ ਉਹਨੇ ਨਸ਼ੇ ਦੇ ਵਿੱਚ ਵੱਡੀਆਂ ਵੱਡੀਆਂ ਗੱਡੀਆਂ ਉਹਦੇ ਘਰ ਖੜੀਆਂ ਸੀ ਜਿੱਥੇ ਉਹਨੇ ਘਰਦਾਲਿਆਂ ਦਾ ਇਲਜ਼ਾਮ ਕਿ ਸਾਡੀਆਂ ਪੁਲਿਸ ਵਾਲੇ ਗੱਡੀਆਂ ਵੀ ਸਾੜ ਗਏ ਨੇ ਸਾਡੀਆਂ ਮੱਜਾਂ ਗਾਵਾਂ ਖੋ ਕੇ ਲੈ ਗਏ ਸਾਡਾ ਘਰ ਸਾਰਾ ਪਾਤ ਤਾ ਗੋਲੀਆਂ ਮਾਰ-ਮਾਰ ਕੇ ਸਾਡਾ ਇੱਕ ਬੰਦਾ ਨਸ਼ੇ ਵੇਚਦਾ ਸੀ ਪੁਲਿਸ ਉਹਨੂੰ ਸਜ਼ਾ ਦੇਦੀ ਫੜ ਕੇ ਕਾਨੂੰਨ ਤੇ ਇਹੋ ਕਹਿੰਦਾ ਪੁਲਿਸ ਨੂੰ ਅਰੈਸਟ ਕਰ ਸਕਦੇ ਸੀ ਜੇ ਕਰਨਾ ਹੋਣਾ ਪੁਲਿਸ ਨੇ ਤਕਾ ਕੀਤਾ ਇਹ ਇਹੋ ਜੇ ਕੰਮ ਤਾਂ ਹੁੰਦੇ ਕਿ ਪੁਲਿਸ ਨੂੰ ਪਤਾ ਵੀ ਗੇ ਨੂੰ ਜਿਉਂਦਾ ਖੜਿਆ ਕੱਲ ਨੂੰ ਇਨਕੁਆਰੀਆਂ ਬੈਟਰੀਆਂ ਵਿੱਚ ਸਾਡੇ ਅਫਸਰਾਂ ਦਾ ਨਾਮ ਆਊਗਾ ਸਾਡਾ ਨਾਮ ਆਊਗਾ ਮਹਿਕਮੇ ਪੁਲਸ ਇਹੋ ਜਿਹੇ ਲੋਕਾਂ ਨੂੰ ਐਂਡ ਤੇ ਮਾਰਦੀ ਦੀ ਤੇ ਕਹਿਣ ਦਾ ਮਤਲਬ ਆ ਤੁਸੀਂ ਨਸ਼ਾ ਵੇਚੋ ਜੋ ਮਰਜ਼ੀ ਕਰੋ ਕਿੰਨਾ ਪੈਸਾ ਕਮਾਓ ਤੇ ਐਂਡ ਇਹੋ ਜਿੰਦਾ ਜੋ ਫੈਜ਼ਲ ਜੱਪਦਾ ਹੋਇਆ ਅਖੀਰ ਤੁਹਾਡੀ ਇਹੋ ਹੀ ਹੋਣੀ ਤੁਸੀਂ ਸ਼ਹੀਦ ਕਹੋ ਕੁਝ ਹੈ ਤਾਂ ਮੌਤ ਆ ਦੁਨੀਆ ਤੇ ਉਹਦੀ ਐਗਜ਼ਿਸਟੈਂਸ ਖਤਮ ਹੋ ਗਈ ਉਹ ਮਰ ਗਿਆ ਤੁਸੀਂ ਦੱਸ ਦਿਨ ਸੋਸ਼ਲ ਮੀਡੀਆ ਤੇ ਰੌਲਾ ਪਾ ਲੋ ਪਰ ਐਂਡ ਆਫ ਦਿ ਡੇ ਸੱਚ ਹੈ ਵੀ ਉਹਨੇ ਨਸ਼ੇ ਵਿੱਚ ਬਾੜੇ ਕੰਮ ਕੀਤੇ ਜਿਹੜੇ ਲੋਕਾਂ ਦੀ ਸ਼ਹਿਤ ਵਿੱਚ ਉਹਨਾਂ ਲੋਕਾਂ ਨੇ ਉਹਨਾਂ ਦੇ ਨੂ ਐਂਡ ਤੇ ਖਤਮ ਕਰਤਾ ਤੇ ਸਾਨੂੰ ਇਹ ਵੀ ਆਪਦੀ ਨਾਰਮਲ ਜ਼ਿੰਦਗੀ ਆਪਦੀ ਮਿਹਨਤ ਦੀ ਕਮਾਈ ਕਰਕੇ ਸਾਨੂੰ ਖਾਣਾ ਚਾਹੀਦਾ ਸਾਨੂੰ ਅੱਗੇ ਵਧਣਾ ਚਾਹੀਦਾ ਮਿਹਨਤ ਕਰਕੇ ਆਪਦਾ ਨਾਂ ਬਣਾਓ ਚੰਗੇ ਕੰਮਾਂ ਚ ਆਪਦਾ ਨਾਂ ਬਣਾਓ ਨਾ ਕਿ ਨਸ਼ੇ ਵੇਚਣ ਚ ਗੁੰਡਾਗਰਦੀ ਚ ਬਦਮਾਸ਼ੀ ਤੋਂ ਹੀ ਨਾਂ ਬਣਾਉਂਦੇ ਹੋ ਤੇ ਲੋਕਾਂ ਨੂੰ ਡਰਾ ਕੇ ਜਿਹੜਾ ਬੰਦਾ ਸੂਰਮਾ ਬਣਦਾ ਮੈਂ ਇਹ ਨਹੀਂ ਸਮਝਦਾ ਵੀ ਉਹ ਕੋਈ ਚੱਕੀ ਕਰਦਾ ਹਾਂ ਹਾਂ ਉਹ ਦਲੇਰ ਸੀ ਬਹਾਦਰ ਸੀ ਪਰ ਮੈਂ ਜਿੱਤਰਾ ਪਹਿ ਲੋਕਿਆ ਵੀ ਸਾਰੇ ਹੀ ਬਦਮਾਸ਼ ਜਿਹੜੇ ਉੱਤੇ ਬਰਾਤਰੀ ਹੁੰਦੇ ਆ ਡਾਕੂ ਵੀ ਬਹਾਦਰ ਹੁੰਦੇ ਆ ਹੁਣ ਆਪਾਂ ਕੀ ਡਾਕੂ ਜਿਹੜਾ ਇੱਕ ਬੈਂਕ ਲੁੱਟਣ ਪੈ ਜਾਂਦੇ ਨੇ ਦਿਨ ਦੇ ਆ ਵੀ ਆ ਪਤਾ ਦਦੇ ਤੇ ਸਕਿਉਰਿਟੀ ਐ ਪੁਲਿਸ ਆ ਕੀ ਸੰਭੋਲੀ ਵਾਈ ਸਕਦੀ ਉਹ ਫਿਰ ਵੀ ਰਿਸਕ ਲੈਂਦੇ ਨੇ ਇਹ ਬਹਾਦਰੀ ਦੇ ਕੰਮ ਨੇ ਜੇ ਚੋਰ ਚੱਕੇ ਵੀ ਬਹਾਦਰ ਹੁੰਦੇ ਵੀ ਰਾਤ ਵਸਦੇ ਘਰ ਚ ਕੰਦ ਟੱਪ ਕੇ ਵੜਦੇ ਨਾ ਰਿਸਕ ਹੁੰਦਾ ਵੀ ਲਾਗੋ ਸਰਫ ਐ ਰ ਨਾ ਮਾਰਦੇ ਪਰ ਉਹ ਰਿਸਕ ਲੈਂਦੇ ਨੇ ਤੋ ਬਹਾਦਰਾਂ ਬਹਾਦਰਾ ਚ ਬੜਾ ਫਰਕ ਹੁੰਦਾ ਵੀ ਕਿਹੋ ਜਿਹਾ ਬਹਾਦਰਾਂ ਜੇ ਤੁਸੀਂ ਫੋਲੋ ਕਰਦੇ ਹੋ ਸੋ ਮੇਰਾ ਅੱਜ ਲਈ ਇਹਨੇ ਕਹਿਣਾ ਹੋ ਸਕਦਾ ਕਈਆਂ ਨੂੰ ਮੇਰੀਆਂ ਗੱਲਾਂ ਕੌੜੀਆਂ ਲੱਗਣ ਪਰ ਸੱਚ ਇਹੋ ਹੀ ਏ ਤੇ ਬੁਰੇ ਕੰਮ ਦਾ ਜਿਹੜਾ ਐਂਡੇ ਉਹ ਹੀ ਹੁੰਦਾ ਜੋ ਫੈਜ਼ਲ ਜੱਟ ਦਾ ਹੋਇਆ ਇਹਦੇ ਚ ਦੋ ਤਿੰਨ ਜਿਹੜੀਆਂ ਚੰਗੀਆਂ ਮਸਾਲਾਂ ਹੁੰਦੀਆਂ ਨੇ ਜਿਹੜੀਆਂ ਰਿਸ਼ਤਿਆਂ ਦੇ ਵਿੱਚ ਸਾਡੇ ਅੱਜਕੱਲ ਬਹੁਤ ਫਰਕ ਪੈ ਗਏ ਨੇ ਮੈਂ ਇਹੋ ਜੀਆਂ ਖਬਰਾਂ ਅੱਜ ਤੱਕ ਸੁਣਦਾ ਆਂ ਵੀ ਚੰਦ ਦੋ ਮਰਲੇ ਜ਼ਮੀਨ ਪਿੱਛੇ ਪਿਓ ਦੇ ਨਾਮ ਨਾਲ ਕੇ ਭਤੀਜਿਆਂ ਨੇ ਸਕੇ ਚਾਚਾ ਵੱਡ ਤਾਂ ਸਾਡੇ ਮਾਨਸੇ ਤੋਂ ਖਬਰ ਆ ਗਈਆਂ ਜਿਹੜੀਆਂ ਲਿੰਦੇ ਪੰਜਾਬ ਦੇ ਉਕਾਰ ਆਉਂਦੀਆਂ ਪਰ ਇਸ ਵਿੱਚ ਜਿਹੜੀ ਪੋਜ਼ਿਟਿਵਿਟੀ ਗੱਲ ਆਉਂਦੀ ਹੈ ਵੀ ਜਿਹੜਾ ਫੈਜ਼ਲ ਜੱਟ ਦਾ ਭਤੀਜਾ ਸੀਗਾ ਉਹ ਕਹਿਣ ਤੇ ਵੀ ਘਰ ਤੋਂ ਬਾਹਰ ਨਹੀਂ ਆਇਆ ਉਹ ਕਿਹਾ ਚਾਚਾ ਕੱਲਾ ਉਹਦੇ ਚਾਚੇ ਨਾਲ ਲੜਦਾ ਮਰਿਆ ਇਹ ਕਈ ਕਈ ਚੀਜ਼ਾਂ ਵਿੱਚੋਂ ਪੋਜ਼ਿਟਿਵਿਟੀ ਨਿਕਲਦੀਆਂ ਨੇ ਮਤਲਬ ਚੰਗੇ ਮੈਸੇਜ ਨਿਕਲਦੇ ਨੇ ਰਿਸ਼ਤਿਆਂ ਦੀ ਜਿਹੜੀ ਇੱਕ ਬੰਦਸ਼ ਹੁੰਦੀ ਹੈ ਵੀ ਉਹ ਕਿੰਨੀ ਅਟੈਚਮੈਂਟ ਹੋ ਵੀ ਉਸ ਭਤੀ ਜਿਹੜੀ ਚਾਚੇ ਨਾਲ ਜਿਹੜਾ ਨਾਲ ਲੜ ਕੇ ਮਰਿਆ ਤਾਂ ਮੈਂ ਜਿਹੜੀ ਚੰਗੀ ਗੱਲ ਉਹਦੀ ਬਰਯੋਗ ਚੰਗਾ ਗੂੰਗਾ ਪਰ ਐਂਡ ਆਫ ਇਨਾ ਘਟਣਾ ਹੁੰਦਾ ਜਿਹੜਾ ਰਿਜ਼ਲਟ ਹੈ ਉਹ ਮਾਰਾ ਨਿਕਲਦਾ ਸੋ ਅੱਜ ਲਈ ਧੰਨਵਾਦ ਇਨਾਈ ਥੈਂਕ ਯੂ ਤੁਹਾਡਾ ਸਾਰਿਆਂ ਦਾ ਬਰਨਾ ਜੁੜ ਲਈ